Kapurthala ਪੁਲਿਸ ਵੱਲੋਂ ਵੱਡੇ ਨਾਮੀ ਬਦਮਾਸ਼ਾਂ ਨੂੰ ਫੜ ਕੇ ਉਸ ਕੋਲੋਂ ਅਸਲਾ ਤੇ ਹੈਰੋਇਨ ਬਰਾਮਦ ਕੀਤਾ ਗਿਆ। CIA staff Sultanpur Lodhi police ਵੱਲੋਂ ਸਾਂਝਾ ਆਪਰੇਸ਼ਨ ਕਰ 1 ਤੋਂ 1.5 ਘੰਟੇ ਦੇ ਅੰਦਰ ਨਾਮੀ ਬਦਮਾਸ਼ਾਂ ਨੂੰ ਪਿੱਛਾ ਕਰਕੇ ਕਾਬੂ ਕੀਤਾ। ਮੌਕੇ ਵਾਰਦਾਤ ਦੇ ਨਾਮੀ ਬਦਮਾਸ਼ ਫਿਲਮੀ ਸਟਾਈਲ ਦੇ ਵਿੱਚ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਆਪਣੀ ਜਾਨ ਬਚਾਉਣ ਦੇ ਲਈ ਇੱਕ ਸਕੂਲ ਦੇ ਅੰਦਰ ਦਾਖਲ ਹੋ ਗਏ, ਜਿਸ ਵੱਲੋਂ ਪੁਲਿਸ ਨੇ ਘੇਰਾ ਪਾ ਕੇ ਉਹਨਾਂ ਨੂੰ ਕਾਬੂ ਕੀਤਾ।
ਰੋਲ।
ਸਰ, ਇਹ ਜਿਹੜੇ ਫੱਤੂ ਢੀਂਗਾ 'ਚ ਇੰਸੀਡੈਂਟ ਹੋਇਆ ਹੈ, ਉਸ 'ਚ ਪੁਲਿਸ ਕੋਲ ਕੀ ਜਾਣਕਾਰੀ ਹੈ, ਕਿੰਨੇ ਲੋਕ ਉਹਦੇ 'ਚ ਆਇਡੈਂਟੀਫਾਈ ਹੋਏ ਨੇ, ਕੀ ਅਰੈਸਟ ਹੈ, ਕੀ ਬਰਾਮਦ?
ਇਹਦੇ ਵਿੱਚ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ, ਜਿਹੜਾ ਕੋਈ ਵੀ ਹਾਰਡਕੋਰ ਕ੍ਰਿਮੀਨਲ ਹੈਗਾ, ਇਸ 'ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵ ਤੂਰਾ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ, ਇਹਨਾਂ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਸਾਡੇ ਕਪੂਰਥਲੇ ਤੋਂ ਫੱਤੂ ਢਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਆ ਮੂਵਮੈਂਟ ਹੈਗੀ ਆ ਔਰ ਉਹ ਕੋਈ ਵਾਰਦਾਤ ਕਰਨ ਦੇ ਅੰਜਾਮ ਤੇ। ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ, ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀਡੀ ਸਾਹਿਬ ਦੀ ਸੀਗੀ, ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ, ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨਪੁਰ ਲੋਧੀ ਦੀ ਹਰਗੁਰਦੇਵ ਜੀ ਉਹਨਾਂ ਦੀ ਸੀਗੀ। ਇਹਨਾਂ ਟੀਮਾਂ ਨੇ ਜਦੋਂ ਚੇਜ਼ ਕੀਤਾ ਤੇ ਇਹਨਾਂ ਨੇ ਇੱਕ i20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ, ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ i20, ਜਿਹਦਾ ਨੰਬਰ PB ਜਿਹੜਾ 8 EZ 0649 ਸੀਗਾ। ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ ਲਈ। ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ 'ਤੇ ਫਾਇਰਿੰਗ ਹੈ, ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ, ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਇਸ ਤੋਂ ਬਾਅਦ 'ਚ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ, ਇਹਨਾਂ ਨੇ ਖੀਰਪੁਰ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਊਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ, ਸਕੂਲ ਦੀ ਬਿਲਡਿੰਗ ਦੇ ਵਿੱਚ ਚੜ੍ਹ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ, ਪੁਲਿਸ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ, ਇਹਨਾਂ ਨੇ ਉੱਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਡ ਸੀਗਾ ਉਹਦਾ ਸਰਫੇਸ, ਉਹਦੇ ਕਰਕੇ ਇਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ, ਜੋ ਇਹ ਜ਼ੇਰੇ ਇਲਾਜ ਹੈਗੇ ਨੇ ਜੀ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਚ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਜੀ।
ਕੀ ਨਾਮ ਹੈ ਇਹਨਾਂ ਦੇ?
ਇਹਨਾਂ ਦਾ ਜਿਹੜਾ ਜਗਪ੍ਰੀਤ ਸਿੰਘ ਜੱਗਾ ਹੈਗਾ ਜੀ, ਇਹ ਆਪਣੇ ਪੱਤੀ ਮਲਕੋ ਸੁਲਤਾਨਵਿੰਡ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ। ਜਿਹੜਾ ਜਗਪ੍ਰੀਤ ਜੱਗਾ ਇਹਦੇ ਉੱਤੇ 14 ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਰਮਵੀਰ ਹੈਗਾ ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈਗਾ ਜੀ।
ਸਰ, ਇਹ ਜਿਹੜਾ ਵੈਪਨ ਤੇ ਇਹਨਾਂ ਕੋਲ ਜਿਹੜਾ ਐਨਡੀਪੀਐਸ ਦੀ ਰਿਕਵਰੀ ਹੈ, ਕੁਝ ਫਾਈਂਡ ਆਊਟ ਹੋ ਸਕਿਆ ਕਿ ਆਪਣੇ ਲਈ ਸੀ, ਦੇਣ ਆ ਰਹੇ ਸੀ ਜਾਂ ਵੈਪਨ ਇਹਨਾਂ ਨੇ ਕਿਹੜੇ?
ਦੇਖੋ, ਇਹ ਜਿਹੜੇ ਹਾਰਡਕੋਰ ਕਿੱਦਾਂ ਇਹਦੇ ਆਲਰੇਡੀ 14 14 ਮੁਕੱਦਮੇ ਉਹਦੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਕੁਛ ਕਰਨ ਜਾ ਰਹੇ ਨੇ ਸਾਡੇ ਏਰੀਏ ਦੇ ਵਿੱਚ, ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ।
ਬਾਕੀ ਜਿਹੜੀ ਹੈਗੀ ਹੈ ਪੁੱਛਗਿੱਛ ਇਹਨਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜਿਹੜੇ ਖੁਲਾਸੇ।
ਥਰਡ ਪਰਸਨ ਕੌਣ ਆ ਜਿਹੜਾ ਤੀਸਰਾ ਬੰਦਾ?
ਦੇਖੋ, ਉਹ ਮੈਂ ਨਾਮ ਨਹੀਂ ਡਿਸਕਲੋਜ਼ ਕਰ ਪਾਵਾਂਗਾ, ਉਹ ਆਇਡੈਂਟੀਫਾਈ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਉਹ ਵੀ।
ਇਹ ਸਰ ਜਿਹੜਾ ਤੁਸੀਂ ਦੱਸਿਆ, ਟੋਟਲ ਆਪਰੇਸ਼ਨਸ ਕਿੰਨੀ ਦੇਰ ਚੱਲਿਆ ਜਦੋਂ ਫਾਇਰ ਐਕਸਚੇਂਜ ਹੋਏ ਨੇ ਔਰ?
ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਏਗਾ। ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ, ਮਤਲਬ ਕਿ ਡੇਢ ਘੰਟਾ, ਡੇਢ ਘੰਟਾ ਸਾਡਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ। ਫਿਰ ਉਹਦੀ ਚੇਜ਼ ਆਊਟ ਹੋਏ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ CIA ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ।
ਕਿੰਨੇ ਰਾਉਂਡ?
ਫਾਇਰ ਕਿੰਨੇ ਹੋਏ ਆ ਸਰ?
ਫਾਇਰ ਤਿੰਨ ਰਾਊਂਡ ਕੀਤੇ ਸੀਗੇ, ਜਵਾਬੀ ਪੁਲਿਸ ਨੇ ਵੀ ਫਾਇਰ ਕੀਤੇ ਹੈਗੇ।
ਤੇ ਜੇਰੇ ਇਲਾਜ ਕਿੰਨੇ ਜਾਏ ਨੇ?
ਜੇਰੇ ਇਲਾਜ ਜਿਹੜਾ ਜਸਪ੍ਰੀਤ ਜੱਸਾ ਹੈਗਾ, ਇਹਦੇ ਸੱਟਾਂ ਦਾ, ਕਿਉਂਕਿ ਇਹਨੇ ਜਦੋਂ ਪੁਲਿਸ ਨੂੰ ਘੇਰਾ ਵੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਕਾਫੀ ਜਿਹੜੀਆਂ ਸੀਗੀਆਂ ਸੱਟਾਂ ਲੱਗੀਆਂ ਸੀ।
ਉਹਨਾਂ ਦਾ ਸਰ ਕਿੰਨੇ ਵੈਪਨ ਸੀ ਉਹਨਾਂ ਦਾ?
ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ।
ਸਰ, ਇਹ i20 ਗੱਡੀ ਹੈ ਜਿਹੜੀ, ਇਹ ਵੀ ਲੁੱਟ ਕੇ ਲਿਆਏ ਉੱਥੋਂ ਸੁਲਤਾਨ?
ਨਹੀਂ, ਇਹ ਜਿਹੜੀ ਹੈਗੀ ਹੈ ਇਹਦੀ ਅਸੀਂ ਡਿਟੇਲਸ ਕਢਵਾ ਰਹੇ ਹੈਗੇ ਆ, ਇਨੀਸ਼ੀਅਲ ਸਟੇਜ ਹੈਗੇ ਇਨਵੈਸਟੀਗੇਸ਼ਨ, ਇਹ ਵੀ ਪਤਾ ਕਰਾਂਗੇ। Thank you.